ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹ ਛਬੀਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਪੁਰਬ ਤੇ ਤਪ ਅਸਥਾਨ ਸੰਤ ਬਾਬਾ ਜਗਤ ਸਿੰਘ ਜੀ ਜੱਗਾ, ਪਿੰਡ ਕਾਂਝਲਾ ਤੋਂ ਸੰਤ ਮਹਾਰਾਜ ਸੰਤ ਬਾਬਾ ਬਿਸ਼ਨ ਸਿੰਘ ਬਾਲੇਵਾਲ, ਉਹਨਾਂ ਦੇ ਨਗਰ ਦੇ ਵਿੱਚ ਇਹ ਛਬੀਲ ਕਾਂਝਲਾ ਪਿੰਡ ਵੱਲੋਂ ਲਗਾਈ ਜਾ ਰਹੀ ਹੈ। ਆਏ ਚੌਦਾਂ ਪੰਦਰਾਂ ਸਾਲ ਹੋ ਗਏ, ਸੰਗਤਾਂ ਆਏ ਸਾਲ ਇਹ ਛਬੀਲ ਲਗਾਉਂਦੀਆਂ ਹਨ ਅਤੇ ਸੰਗਤਾਂ ਦੀ ਸੇਵਾ ਕਰਦੀਆਂ ਹਨ, ਜਿਵੇਂ ਜਲਜੀਰਾ ਤੇ ਮਿੱਠੀ ਲੱਸੀ, ਪਕੌੜੇ, ਖੀਰ ਆਦਿ ਇੱਥੇ ਵਰਤਾਏ ਜਾਂਦੇ ਹਨ। ਆਉਂਦੀਆਂ ਜਾਂਦੀਆਂ ਸੰਗਤਾਂ ਇਹ ਸਭ ਛਕਦੀਆਂ ਹਨ। ਯਾਨੀ ਕਿ ਤਪਸਥਾਨ ਸੰਤ ਬਾਬਾ ਜਗਤ ਸਿੰਘ ਜੀ ਜੱਗਾ, ਬਾਬਾ ਮੱਘਰ ਸਿੰਘ ਜੀ ਦੀ ਸਰਪ੍ਰਸਤੀ ਹੇਠ ਇਹ ਯਾਨੀ ਕਿ ਲੱਗੀ ਹੈ ਅਤੇ ਪਿੰਡ ਬਾਲੇਵਾਲ ਵੀ ਆ ਕੇ ਸਾਰਾ ਨਗਰ ਪੰਚਾਇਤ ਸਾਰੀ ਸੇਵਾ ਕਰਦੀ ਹੈ। ਪਿੰਡ ਭੋਗੀਵਾਲ ਵੀ ਨੇੜੇ ਹੈ, ਇਹ ਵੀ ਸਾਰਾ ਪਿੰਡ ਆਉਂਦਾ ਹੈ ਔਰ ਸੇਵਾ ਕਰਾਉਂਦਾ ਹੈ ਤੇ ਸੇਵਾ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।